ਚਲੋ ਅੱਜ ਕੁਝ ਅਹਿਮ ਪਹਿਲੂਆਂ ਤੇ ਹੀ ਨਜ਼ਰਸਾਨੀ ਕਰ ਰਹੇ ਹਾਂ ਆਪਾਂ। ਆਪਾਂ ਆਏ ਦਿਨ ਰਾਜਨੀਤਿਕ ਖਬਰਾਂ ਦੇ ਉੱਤੇ ਨਜ਼ਰਸਾਨੀ ਕਰਦੇ ਹਾਂ, ਪਰ ਕੁਝ ਜੋ ਸਿੱਧੀਆਂ ਤੁਹਾਡੇ ਸਾਡੇ ਜੀਵਨ ਨਾਲ ਜੁੜੀਆਂ ਖਬਰਾਂ ਨੇ, ਉਹ ਵੀ ਸਪੇਸ ਮੰਗਦੀਆਂ ਨੇ, ਉਹ ਵੀ ਥਾਂ ਮੰਗਦੀਆਂ ਨੇ। ਪੰਜਾਬ ਦੇ ਵਿੱਚ ਕੀ ਹੁਣ ਦਵਾਈਆਂ ਲੋਕਾਂ ਤੇ ਅਸਰ ਕਰਨਾ ਬੰਦ ਕਰ ਰਹੀਆਂ ਨੇ? ਤੁਸੀਂ ਸਿਰ ਦੁਖਣ ਦੀ, ਬੁਖਾਰ ਦੀ, ਕਿਸੇ ਜ਼ਖਮ ਦੇ ਉੱਤੇ ਪੱਟੀ ਮਰਹਮ ਦੀ, ਅੱਗੇ ਕਿਹਾ ਜਾਂਦਾ ਸੀਗਾ ਕਿ ਭਾਈ ਜੇ ਜ਼ਖਮ ਨਹੀਂ ਸੁੱਕਦਾ ਸਮਝ ਲਓ ਸ਼ੂਗਰ ਹੈ, ਜੇ ਜ਼ਖਮ ਠੀਕ ਹੋਣ ਚ, ਖਰਿੰਡ ਆਉਣ ਚ ਟਾਈਮ ਲੱਗ ਰਿਹਾ ਤਾਂ ਕਹਿੰਦੇ ਵੀ ਲਓ ਵੀ ਸ਼ੂਗਰ ਹੋ ਗਈ। ਪਰ ਅੱਜ ਦੀ ਤਰੀਕ ਦੇ ਵਿੱਚ ਇੱਕ ਮੈਡੀਕਲ ਸਰਵੇ, ਇੱਕ ਮੈਡੀਕਲ ਰਿਪੋਰਟ ਇਹ ਦਮ ਭਰ ਰਹੀ ਹੈ ਕਿ ਪੰਜਾਬ ਦੇ ਵਿੱਚ ਬਹੁ ਗਿਣਤੀ ਲੋਕ ਉਹ ਹੋ ਗਏ ਜਿਨ੍ਹਾਂ ਦੇ ਉੱਤੇ ਹੁਣ ਦਵਾਈਆਂ ਅਸਰ ਕਰਨਾ ਬੰਦ ਕਰ ਰਹੀਆਂ ਨੇ। ਬਿਲਕੁਲ ਜੀ, ਕਹਿੰਦੇ ਸਾਡੇ ਸਰੀਰ ਦੇ ਵਿੱਚ ਇਸ ਕਦਰ ਕੀਟਨਾਸ਼ਕ ਪਹੁੰਚ ਚੁੱਕੇ ਨੇ, ਕੀੜੇਮਾਰ ਦਵਾਈਆਂ ਇਸ ਕਦਰ ਦਾਖਲ ਹੋ ਚੁੱਕੀਆਂ ਨੇ, ਉਹ ਸਬਜ਼ੀਆਂ ਦੇ ਰੂਪ 'ਚ, ਉਹ ਫਲਾਂ ਦੇ ਰੂਪ 'ਚ, ਉਹ ਦੁੱਧ ਦੇ ਰੂਪ 'ਚ, ਉਹ ਮਠਿਆਈਆਂ ਦੇ ਰੂਪ 'ਚ, ਪਤਾ ਨਹੀਂ ਕਿਹੜੇ ਕਿਹੜੇ ਪਾਸਿਓਂ, ਜਿੱਥੇ ਵੀ ਅਸੀਂ ਇਹਨਾਂ ਦੀ ਚੀਜ਼ ਦੀ ਵਰਤੋਂ ਕਰ ਰਹੇ ਹਾਂ। ਇੱਕ ਤਾਂ ਹੈਗਾ ਕਿ ਚੀਜ਼ਾਂ ਦੇ ਉੱਤੇ ਛਿੜਕਾਅ ਹੋ ਰਿਹਾ ਜੀ, ਪੈਦਾ ਹੋਈਆਂ ਚੀਜ਼ਾਂ ਦੇ ਰੰਗ ਬਦਲਣ ਦੇ ਲਈ ਛਿੜਕਾਅ ਹੋ ਰਿਹਾ ਜੀ, ਉਹਨਾਂ ਨੂੰ ਤਾਜ਼ਾ ਦਿਖਾਉਣ ਲਈ ਛਿੜਕਾਅ ਹੋ ਰਿਹਾ। ਦੂਸਰਾ, ਉਹਨਾਂ ਦੀ ਪੈਦਾਵਾਰ ਵਧਾਉਣ ਲਈ ਛਿੜਕਾਅ ਹੋ ਰਿਹਾ ਜੀ। ਤੀਸਰਾ, ਪਸ਼ੂਆਂ ਦਾ ਦੁੱਧ ਵੱਧ ਲੈਣ ਲਈ ਹੈ ਉਹਨਾਂ ਦੇ ਟੀਕੇ ਲਾਏ ਜਾ ਰਹੇ ਨੇ ਜੀ। ਇਹ ਸਾਰੀ ਪ੍ਰਕਿਰਿਆ ਤੇ ਨਤੀਜਾ ਕਹਿੰਦੇ ਸਾਡੇ ਸਰੀਰ ਦੇ ਅੰਦਰ ਇਸ ਕਦਰ ਕੀੜੇ ਮਾਰ ਪਹੁੰਚ ਦਵਾਈਆਂ ਪਹੁੰਚ ਚੁੱਕੀਆਂ ਨੇ, ਇਸ ਕਦਰ ਇਹ ਰਸਾਇਣਿਕ ਤੱਤ ਪਹੁੰਚ ਚੁੱਕੇ ਨੇ ਕਿ ਜਿਹੜੀ ਅਸੀਂ ਆਪਣੀ ਤੰਦਰੁਸਤੀ ਲਈ ਦਵਾਈ ਲੈਂਦੇ ਹਾਂ, ਕੋਈ ਆਪਣੀ ਬਿਮਾਰੀ ਨੂੰ ਦੂਰ ਕਰਨ ਲਈ, ਰੋਗ ਦੇ ਇਲਾਜ ਲਈ ਦਵਾਈ ਲੈਂਦੇ ਹਾਂ, ਉਹਦਾ ਅਸਰ ਹੁਣ ਖਤਮ ਹੁੰਦਾ ਜਾ ਰਿਹਾ। ਕਿਉਂਕਿ ਜੇ ਉਹ ਤੋਂ ਵੱਧ ਦਾ ਅਸਰ ਤੁਹਾਡੇ ਅੰਦਰ ਪਹਿਲਾਂ ਪਿਆ ਤੇ ਫਿਰ ਉਸ ਬਿਮਾਰੀ ਦੇ ਇਲਾਜ ਲਈ ਲਈ ਦਵਾਈ ਦਾ ਅਸਰ ਨਹੀਂ ਹੁੰਦਾ। ਇਹ ਇਹ ਪੰਜਾਬ ਦੀ ਸਥਿਤੀ ਹੈ। ਪੀਜੀਆਈ ਕਮਿਊਨਿਟੀ ਮੈਡੀਟੇਸ਼ਨ ਵਿਭਾਗ ਨੇ ਇੱਕ ਰਿਪੋਰਟ ਰਾਹੀਂ ਖੁਲਾਸਾ ਕੀਤਾ। ਡਾਕਟਰਾਂ ਦੀ ਸਲਾਹ ਹੈ ਕਿ ਬਿਨਾਂ ਡਾਕਟਰੀ ਰਾਏ ਤੋਂ, ਬਿਨਾਂ ਟੈਸਟਾਂ ਤੋਂ ਤੁਸੀਂ ਐਂਟੀਬਾਇਓਟਿਕ ਦਾ ਇਸਤੇਮਾਲ ਨਾ ਕਰੋ, ਆਪਣੇ ਲਈ ਵੀ ਤੇ ਆਪਣੇ ਪਸ਼ੂਆਂ ਲਈ ਵੀ। ਤੇ ਜੇਕਰ ਤੁਸੀਂ ਫਸਲਾਂ ਦੇ ਉੱਤੇ ਦਵਾਈਆਂ ਦੇ ਛਿੜਕਾਅ ਦੀ ਮਾਤਰਾ ਨਾ ਘਟਾਈ ਜਾਂ ਇਸ ਨੂੰ ਬੰਦ ਨਾ ਕੀਤਾ ਤਾਂ ਕਹਿੰਦੇ ਹੁਣ ਕਹਿੰਦੇ ਕਿ ਇਹ ਆਮ ਹੋ ਗਿਆ ਸਾਡੇ ਪੰਜਾਬ ਦੇ ਘਰਾਂ 'ਚ। ਤੁਸੀਂ ਕਿਸੇ ਦੇ ਘਰੇ ਮਤਲਬ ਦਹੀਂ ਨੂੰ ਕਹਿ ਦਿਓ ਨਹੀਂ ਖਾਣਾ, ਤਾਂ ਕਹਿਣਗੇ ਨਹੀਂ ਜੀ, ਇਹ ਆਪਾਂ ਘਰ ਲਈ ਉਹ ਬਣਾਉਂਦੇ ਆ, ਇਹ ਇਸ ਪਸ਼ੂ ਨੂੰ ਅਸੀਂ ਅਜਿਹਾ ਕੁਛ ਨਹੀਂ ਪਾਉਂਦੇ। ਜਾਂ ਤੁਸੀਂ ਕਹੋ ਜੀ ਗੋਭੀ ਨਹੀਂ ਮੈਂ ਖਾਂਦਾ, ਨਹੀਂ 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 ਜੀ, ਇਹ ਗੋਭੀ ਬਾਜ਼ਾਰ ਵਾਲੀ ਨਹੀਂ ਹੈ, ਬਾਜ਼ਾਰ ਜਿਹੜੀ ਭੇਜਦੇ ਆ ਉਹ ਵੱਖਰੀ ਹੈ ਜੀ, ਇਹ ਤਾਂ ਅਸੀਂ ਸਿਰਫ ਘਰ ਲਈ ਪੈਦਾ। ਮਤਲਬ ਅਸੀਂ ਆਪਣੇ ਆਪ ਲਈ ਤਾਂ ਸੋਚਦੇ ਹਾਂ ਕਿ ਮੈਂ ਆਪਣੀ ਫਸਲ ਜਿਹੜੀ ਉਗਾਵਾਂ, ਆਪਣੇ ਘਰੇ ਵਰਤਣ ਵਾਲੀ ਜਿਹੜੀ ਸਬਜ਼ੀ ਉਗਾਵਾਂ, ਉਹ ਤਾਂ ਮੈਂ ਕੀੜੇ ਮਾਰ ਤੋਂ ਬਿਨਾਂ ਉਗਾਵਾਂ, ਤੇ ਜਿਹੜੀ ਬਾਜ਼ਾਰ 'ਚ ਜਾਣੀ ਉਹਦੇ ਪਰ ਚਾਹੇ ਛਿੜਕਾਅ ਹੋਈ ਜਾਵੇ। ਇਸੇ ਤਰ੍ਹਾਂ ਫਿਰ ਦੂਈ ਚੀਜ਼ਾਂ ਜਿਹੜੀਆਂ ਅਸੀਂ ਬਾਜ਼ਾਰ ਤੋਂ ਆਪਣੇ ਘਰੇ ਲਿਆ ਕੇ ਵਰਤ ਰਹੇ ਹਾਂ, ਅਗਲੇ ਨੇ ਵੀ ਇਹੀ ਕੀਤਾ ਹੋਊਗਾ ਭਾਈ। ਦੁੱਧ ਵਾਲੇ ਵੀ ਇਹੀ ਕਰਦੇ ਹੋਣਗੇ, ਆਪਣੇ ਲਈ ਦੁੱਧ ਓਨਾ, ਆਪਣੇ ਲਈ ਦਹੀਂ ਮੱਖਣ ਓਨਾ, ਆਪਣੇ ਲਈ ਸਬਜ਼ੀਆਂ ਓਨੀਆਂ, ਟਮਾਟਰ ਘਰੇ ਉਗਾ ਲਏ ਜੀ, ਕਹਿੰਦੇ ਇਹ ਬਿਨਾਂ ਉਹ ਤੋਂ ਨੇ, ਗੋਭੀ ਘਰੇ ਉਗਾ ਲਈ ਜੀ ਬਿਨਾਂ ਛਿੜਕਾਅ ਤੋਂ ਹੈ, ਬੈਂਗਣ ਉਗਾ ਲਏ ਜੀ ਇਸ 'ਚ ਟੀਕਾ ਨਹੀਂ ਲੱਗਿਆ।
ਪਰ ਜੋ ਬਾਜ਼ਾਰ 'ਚ ਜਾ ਰਿਹਾ, ਤੇ ਇਹ ਤਾਂ ਹੈ ਨਹੀਂਗਾ ਕਿ ਆਪਣੇ ਘਰੇ ਕੋਈ ਚੀਜ਼ ਬਾਜ਼ਾਰ ਤੋਂ ਨਹੀਂ ਆ ਰਹੀ। ਸੋ ਇਹਦਾ ਅਸਰ ਪੰਜਾਬ 'ਚ ਵੱਡੇ ਪੱਧਰ ਦੇ ਉੱਤੇ ਫਸਲਾਂ ਦੇ ਉੱਤੇ ਕੀੜੇਮਾਰ ਦਵਾਈਆਂ ਦੀ ਵਰਤੋਂ, ਪਸ਼ੂਆਂ ਦੇ ਲਈ ਵੱਡੇ ਪੱਧਰ ਦੇ ਉੱਤੇ ਲਾਏ ਜਾ ਰਹੇ ਟੀਕੇ, ਤੇ ਟੀਕਿਆਂ ਦੇ ਨਾਲ ਨਾਲ ਕਹਿੰਦੇ ਪਸ਼ੂਆਂ ਦੀ ਬਿਮਾਰੀਆਂ ਦੇ ਹੱਲ ਲਈ ਜਿਹੜੇ ਡਾਕਟਰ ਨੇ ਉਹ ਤੁਰੰਤ ਐਂਟੀਬਾਇਓਟਿਕ ਦੇ ਦਿੰਦੇ ਨੇ ਤੇ ਉਹ ਕਹਿੰਦੇ ਅਸਰ ਕਰ ਰਹੀ ਹੈ, ਜਦੋਂ ਕਿ ਕਈ ਪੋਜੀਸ਼ਨਾਂ 'ਚ ਇਹੀ ਲੋੜ ਵੀ ਨਹੀਂ ਹੁੰਦੀ। ਸੋ ਉਹ ਸਾਰੀਆਂ ਦਵਾਈਆਂ ਦੇ ਤੱਤ, ਉਹ ਸਾਰੀਆਂ ਦਵਾਈਆਂ ਦਾ ਅਸਰ ਕਹਿੰਦੇ ਸਿੱਧਾ ਮਨੁੱਖੀ ਸਰੀਰ ਤੇ ਹੋ ਰਿਹਾ, ਤੇ ਜਿਹਦੇ ਕਾਰਨ ਪੰਜਾਬ ਦੇ ਲੋਕਾਂ ਦੀ ਸਰੀਰਕ ਸ਼ਮਤਾ, ਸਰੀਰਕ ਸਮਰੱਥਾ, ਸਰੀਰਕ ਤਾਕਤ ਇਸ ਕਦਰ ਕਮਜ਼ੋਰ ਹੋ ਗਈ ਹੈ ਕਿ ਉਹਨਾਂ ਦੇ ਉੱਤੇ ਹੁਣ ਦਵਾਈਆਂ ਦਾ ਅਸਰ ਹੋਣਾ ਬੰਦ ਹੋ ਗਿਆ। ਇਹ ਡਾਕਟਰੀ ਰਿਪੋਰਟ ਕਹਿ ਰਹੀ ਹੈ ਜਨਾਬ। ਉਹ ਕਹਿੰਦੇ ਪਸ਼ੂਆਂ ਦੇ ਇਲਾਜ ਲਈ ਵੀ ਐਂਟੀਬਾਇਓਟਿਕ ਦੀ ਵਰਤੋਂ ਘਟਾਓ ਤੇ ਆਪਣੇ ਲਈ ਵੀ ਕੋਈ ਵੀ ਐਂਟੀਬਾਇਓਟਿਕ ਬਿਨਾਂ ਡਾਕਟਰੀ ਸਲਾਹ ਤੋਂ ਨਾ ਲਓ, ਨਹੀਂ ਇਹ ਤੁਹਾਡੇ ਲਈ ਖਤਰਨਾਕ ਵਰਤਾਰਾ ਹੋ ਸਕਦਾ ਹੈ। ਕਹਿੰਦੇ ਪਸ਼ੂਆਂ ਦੀਆਂ ਕਈ ਤਰ੍ਹਾਂ ਦੀਆਂ ਦਵਾਈਆਂ ਨੇ ਜਿਨ੍ਹਾਂ ਦੀਆਂ ਸਾਨੂੰ ਜਾਣਕਾਰੀ ਵੀ ਨਹੀਂ ਹੁੰਦੀ। ਅਸੀਂ ਦੇਖ ਲਿਆ ਕਿ ਡਾਕਟਰ ਆਹ ਪੱਤਾ ਦੇ ਕੇ ਗਿਆ ਇਸ ਮਸਲੇ ਤੇ, ਅਗਲੀ ਵਾਰ ਮਾੜੀ ਜਿਹੀ ਦਿੱਕਤ ਆਈ ਅਸੀਂ ਆਪੇ ਦੇ ਦਿੰਦੇ ਹਾਂ, ਪਤਾ ਨਹੀਂ ਉਹ ਰੋਜ਼ ਦੀ ਲੋੜ ਹੁੰਦੀ ਆ ਜਾਂ ਨਹੀਂ ਹੁੰਦੀ, ਹੈ ਨਾ। ਤੇ ਦੁੱਧ ਵਾਲੀ ਮਸਲੇ ਦੇ ਉੱਤੇ ਵੀ ਅਸੀਂ ਵੱਧ ਦੁੱਧ ਲੈਣ ਦੇ ਲਈ ਉਹਨੂੰ ਟੀਕੇ ਲਾ ਕੇ ਜਿਹੜਾ ਚੋ ਰਹੇ ਹਾਂ, ਉਹ ਫਿਰ ਪਸ਼ੂਆਂ ਦਾ ਚਾਰਾ ਉਹਦੇ ਉੱਤੇ ਵੀ ਛਿੜਕਾਏ, ਜੇ ਅਸੀਂ ਬਾਹਰੋਂ ਲਿਆ ਰਹੇ ਹਾਂ ਤਾਂ ਉਹਦੇ ਉੱਤੇ ਉਹਦੇ ਵਿੱਚ ਕਿੰਨੇ ਕਣ ਨੇ ਕਿੰਨੇ ਨਹੀਂ, ਕਿੰਨੀ ਉਹਦੀ ਮਾਤਰਾ ਹੈ ਕੀੜੇ ਮਾਰ ਦੀ, ਕੀ ਕੋਈ ਪੈਮਾਨਾ ਨਹੀਂ। ਫਸਲਾਂ ਤੇ ਆ ਆ ਸੁੰਡੀ ਲੱਗ ਗਈ, ਆ ਕੀੜਾ ਆ ਗਿਆ, ਜਿਹੜੀ ਦੁਕਾਨਦਾਰ ਕਹਿ ਦੇਵੇ ਹੈ ਨਾ ਅਸੀਂ ਉਹ ਦਵਾਈਆਂ ਦਾ ਦੋ ਕਰ ਦਿਓ ਜੀ, ਜੇ ਉਹ ਇੱਕ ਦੱਸਦੇ ਨੇ ਹੈ ਨਾ ਮਾਹਰ, ਤਾਂ ਦੁਕਾਨ ਵਾਲੇ ਦੋ ਦੱਸਦੇ ਨੇ, ਅਗਲੇ ਕਹਿੰਦੇ ਵੱਧ ਵਿਕੂਗੀ। ਜੇ ਦੁਕਾਨ ਵਾਲੇ ਦੋ ਦੱਸਦੇ ਨੇ ਤਾਂ ਅਸੀਂ ਕਹਿੰਦੇ ਨਹੀਂ ਤਿੰਨ ਛਿੜਕ ਦੋ, ਫਸਲ ਹੋਰ ਵਧੀਆ ਹੋ ਜੂਗੀ। ਸੋ ਇਸ ਮਾਤਰਾ ਨੂੰ ਅਸੀਂ ਆਪਣੇ ਹੀ ਆਧਾਰ ਤੇ ਆਪੇ ਡਾਕਟਰੀਆਂ ਕਰ ਕਰਕੇ ਵਧਾਤਾ ਤੇ ਨਤੀਜਾ ਅੱਜ ਪੰਜਾਬ ਦੇ ਲੋਕਾਂ ਤੇ, ਪੰਜਾਬ ਦੇ ਵਾਸੀਆਂ ਦੇ ਸਰੀਰਾਂ ਨੇ ਦਵਾਈਆਂ ਦਾ ਅਸਰ ਕਬੂਲਣਾ ਬੰਦ ਕਰ ਦਿੱਤਾ। ਇਹ ਫਿਕਰਮੰਦੀ ਵਾਲੀ ਰਿਪੋਰਟ ਹੈ ਤੇ ਜਦੋਂ ਤੱਕ ਅਸੀਂ ਹੁਣ ਇਸ ਪ੍ਰਕਿਰਿਆ ਚੋਂ ਬਾਹਰ ਨਹੀਂ ਆਉਂਦੇ ਤਾਂ ਅਸੀਂ ਬਹੁਤ ਮੁਸ਼ਕਲ 'ਚ ਹੋਵਾਂਗੇ। ਇਹ ਇਕੱਲਾ ਪੰਜਾਬ ਦਾ ਮਸਲਾ ਨਹੀਂ ਹੈ, ਲਗਭਗ ਪੂਰੇ ਭਾਰਤ ਦਾ ਮਸਲਾ ਬਣ ਗਿਆ। ਹੋ ਸਕਦਾ ਦੁਨੀਆ 'ਚ ਵੀ ਇਹ ਮਸਲਾ ਗੰਭੀਰ ਹੋਵੇ, ਪਰ ਭਾਰਤ ਲਈ ਤਾਂ ਬਹੁਤ ਵੱਡਾ ਮਸਲਾ ਜਿਹਦੇ ਵਿੱਚ ਪੰਜਾਬ ਬਹੁਤ ਔਖੀ ਘੜੀ ਚੋਂ ਲੰਘ ਰਿਹਾ।